ਜੋ ਅਸੀਂ ਜਾਣ ਲਿਆ ਉਹ ਅਸੀਂ ਪ੍ਰਾਪਤ ਕਰ ਲਿਆ, ਜੋ ਅਸੀਂ ਜਾਣਿਆ ਨਹੀਂ ਪ੍ਰਾਪਤ ਨਹੀਂ ਹੋਇਆ। ਜੋ ਕੁਝ ਅਸੀਂ ਜਾਣ ਲਿਆ ਉਹ ਪ੍ਰਾਪਤ ਹੋ ਗਿਆ ਸਾਨੂੰ, ਜੋ ਕੁਝ ਸਮਝ ਲਿਆ ਉਹ ਪ੍ਰਾਪਤ ਹੋ ਗਿਆ ਸਾਨੂੰ, ਔਰ ਉਹ ਸਾਡੇ ਕੋਲੇ ਰਹੂਗਾ, ਉਹਨੂੰ ਭੁੱਲ ਕੇ ਵੀ ਨਹੀਂ ਆ ਸਕਦਾ ਕਿਤੇ। ਭਾਈ ਜੇਬ 'ਚ ਪਾਈ ਚੀਜ਼ ਭੁੱਲ ਜੂਗਾ, ਜੋ ਅਸੀਂ ਸਮਝ ਲਈ ਚੀਜ਼ ਉਹ ਹਰ ਵਕਤ ਨਾਲ ਰਹੂਗੀ। ਇਸ ਕਰਕੇ ਗੁਰ ਮੇਰਾ ਸੰਗ ਸਦਾ ਹੈ।
ਨਾਲੇ।
ਇਹ ਗੁਰ ਦਾ ਅਰਥ ਬੰਦਾ ਨਹੀਂ, ਗੁਰ ਦਾ ਅਰਥ ਗਿਆਨ। ਜਿਹੜੇ ਗੁਰ ਦਾ ਅਰਥ ਬੰਦਾ ਲਾਉਂਦੇ ਨੇ ਉਹ ਮੂਰਖ ਨੇ, ਮਹਾਮੂਰਖ। ਬੰਦਾ ਦੇ ਨਾਲ ਗੁਰ ਜਿਹੜਾ ਬਣਾ ਲਿਆ ਕਿਵੇਂ ਹਰ ਵਕਤ ਰਹਿ ਜੂਗਾ? ਖੋਪੜੀ 'ਚ ਅਕਲ ਵਾਲਾ ਖਾਨਾ ਤਾਂ ਹੈ ਉਹ ਨਹੀਂ ਇਹਨਾਂ ਦੇ ਸਿੱਖਾਂ ਦੇ। ਬਾਹਮਣ ਦੇ ਜੋ ਚੇਲੇ ਨੇ, ਜੋ ਬਾਹਮਣ ਦੇ ਅਰਥ ਪੜ੍ਹਾਤੇ ਪੜ੍ਹ ਲਏ। ਗੁਰ ਉਹ ਤੁਸੀਂ ਸੋਚ ਕੇ ਵਿਚਾਰ ਕੇ ਤਾਂ ਦੇਖੋ ਵੀ ਬੰਦਾ ਤੁਹਾਡੇ ਨਾਲ ਚੌਵੀ ਘੰਟੇ ਕਿਵੇਂ ਰਹਿ ਜੂਗਾ? nanak ਨੂੰ ਗੁਰ ਮੰਨਦੇ ਨੇ, ਚਲੋ ਸਾਰੀ ਸਾਰਿਆਂ ਦੇ ਨਾਲ ਕਿਵੇਂ ਰਹਿ ਜੂਗਾ nanak? ਇਹਨਾਂ ਨੇ ਤਾਂ ਦਿਖਾਤਾ ਗੋਪੀਆਂ ਦੇ ਨਾਲ ਸਾਰਿਆਂ ਨਾਲ ਕ੍ਰਿਸ਼ਨ ਨੇ ਝੂਠ ਬੋਲਤਾ, ਇਹ ਝੂਠੇ ਨੇ ਕਹਾਣੀਆਂ ਬਣਾ ਬਣਾ ਕੇ। ਤੁਸੀਂ ਪ੍ਰੈਕਟੀਕਲੀ ਸਾਬਤ ਕਰੋ ਕਿਵੇਂ ਹੋ ਜਾਊਗਾ। ਕੁਝ ਵੀ ਨਹੀਂ, ਝੂਠ ਦੇ ਉੱਤੇ ਹੀ ਸਾਰਾ ਧਰਮ ਖੜਾ ਇਹਨਾਂ ਦਾ, ਸਾਡਾ ਵੀ ਝੂਠ ਦਾ ਹੀ ਪ੍ਰਚਾਰ ਖੜਾ ਸਾਰਾ। ਬੰਦਾ ਕਿਵੇਂ ਰਹਿ ਜੂ ਨਾਲ ਸਾਰਿਆਂ ਦੇ? ਤੇ ਗੁਰ ਤਾਂ ਸੱਚਖੰਡ ਨਹੀਂ ਬੈਠਾ, ਇੱਥੇ ਕੀ ਕਰਨਾ ਉਹ? ਗੁਰੂ ਸਾਹਿਬ ਦੇ ਅੰਦਰ ਹੈ, ਨਾਲੇ ਕਹਿੰਦਾ ਸਤਿਗੁਰ ਤੇ ਖਾਲੀ ਕੋਈ ਨਹੀਂ। ਮੈਂ ਆਪਣਾ ਗੁਰ ਪੂਛ ਦੇਖਿਆ, ਸਾਰਾ ਗੁਰਬਾਣੀ ਦੱਸਿਆ ਹੋਇਆ। ਇਹਨਾਂ ਨੂੰ ਗੁਰ ਬਾਰੇ ਨਹੀਂ ਪਤਾ ਲੱਗਿਆ ਵੀ ਗੁਰ ਹੁੰਦਾ ਕੌਣ। ਅਸਲ ਗੁਰ ਮੇਰਾ ਗਿਆਨ ਹੈ,
ਗੁਰ ਦੇ ਧਿਆਨ,
ਗੁਰ ਮੇਰਾ ਗਿਆਨ, ਗੁਰੂ ਦੇ ਧਿਆਨ। ਜਾਂ ਫਿਰ ਹਿਰਦੇ ਧਿਆਨ ਕਰ ਲਓ, ਉੱਥੇ ਗੁਰ ਬੈਠਾ। ਜਾਂ ਹਿਰਦੇ ਦੇਖ ਲਓ, ਉੱਥੇ ਬੈਠਾ ਗੁਰ ਤੇਰਾ। ਉਹ ਜਿਹੜਾ ਤੈਨੂੰ ਰੋਕਦਾ ਨਾ ਮਾੜੇ ਕੰਮਾਂ ਦਾ, ਉਹੀ ਗੁਰ ਹੈ ਤੇਰਾ। ਤੇਰਾ ਮੂਲ ਹੈ, ਤੇਰਾ ਗੁਰ ਹੈ। ਸਾਡਾ ਮੂਲ ਹੈ, ਸਾਡਾ ਗੁਰ ਹੈ। ਫਿਰ ਉਹ ਤਾਂ ਨਾਲੇ ਯਾਰ ਉਹ ਸਾਡੇ
ਗੁਰ ਮੇਰਾ,
ਜਿਹਦੀ ਮੈਂ ਜੋਤ ਹਾਂ, ਉਹ ਤਾਂ ਮੇਰੇ ਨਾਲੇ ਯਾਰ। ਉਹ ਸੂਰਜ ਹੈ, ਧੁੱਪ ਜਿੱਥੇ ਸੂਰਜ ਉਹ ਧੁੱਪ ਤਾਂ ਹੀ ਹੈ। ਧੁੱਪ ਸੂਰਜ ਤੋਂ ਵੱਖਰੀ ਕਿਵੇਂ ਹੋ ਜੂ? ਸੂਰਜ ਧੁੱਪ ਤੋਂ ਵੱਖਰਾ ਕਿਵੇਂ ਹੋ ਜੂ?
ਗੁਰ ਮੇਰਾ,
ਮੇਰਾ ਗੁਰ ਮੇਰੇ ਤੇ ਵੱਖਰਾ ਹੋ ਹੀ ਨਹੀਂ ਸਕਦਾ। ਕਿਸੇ ਦਾ ਗੁਰ ਵੀ ਕਿਸੇ ਦਾ ਵੱਖਰਾ ਨਹੀਂ ਹੋ ਸਕਦਾ। ਇਹ ਗੱਲ ਸਮਝਾਈ ਜਾਂਦੀ ਸੀ ਪਹਿਲਾਂ ਸੰਗਤ ਵਿੱਚ, ਹੁਣ ਉਹ ਗੱਲ ਹੈ ਨਹੀਂ, ਕੋਈ ਸਮਝਾਉਣ ਵਾਲਾ ਹੈ ਨਹੀਂ। ਜੋ ਅਰਥ ਕਰਤੇ, ਜੋ ਕਿਸੇ ਨੇ ਕਰਤੇ, ਸੁਣ ਸੁਣ ਘਰ ਨੂੰ ਜਾਈ ਜਾਂਦੇ ਨੇ। ਇਸ ਕਰਕੇ ਸਿੱਖੀ ਦਾ ਪ੍ਰਚਾਰ, ਸਿੱਖੀ ਦਾ ਨਹੀਂ ਪ੍ਰਚਾਰ ਹੈ ਜਿਹੜਾ ਅਸੀਂ ਹੋ ਰਿਹਾ ਹੈ, ਜਿਹੜਾ ਹੁਣ ਉੱਥੇ ਹੋਇਆ, ਸਿੱਖੀ ਦਾ ਪ੍ਰਚਾਰ ਬਿਲਕੁਲ ਨਹੀਂ ਹੋਇਆ ਹੈ। ਸਿੱਖੀ ਦਾ ਪ੍ਰਚਾਰ ਹੁੰਦਾ, ਉਹਦਾ ਅਸਰ ਪੈਂਦਾ।
ਸਿੱਖੀ ਦਾ ਪ੍ਰਚਾਰ ਹੁੰਦਾ, ਉਹਦਾ ਅਸਰ ਪੈਂਦਾ। ਗੁਰੂਆਂ ਕੋਲ ਕੋਈ ਜਾਦੂ ਨਹੀਂ ਸੀਗਾ, ਉਹਨਾਂ ਨੇ ਸਿੱਖੀ ਦਾ ਪ੍ਰਚਾਰ ਕੀਤਾ, ਉਹਦਾ ਅਸਰ ਪੈ ਗਿਆ। ਸਿੱਖੀ ਦਾ ਪ੍ਰਚਾਰ ਹੈ ਸੱਚ ਦਾ ਪ੍ਰਚਾਰ, ਸੱਚ ਦਾ ਅਸਰ ਹੁੰਦਾ ਹੀ ਹੁੰਦਾ। ਸੱਚ ਦਾ ਅਸਰ ਕਿਵੇਂ ਨਾ ਹੋਵੇ? ਜਦ ਸੱਚ ਦਾ ਪ੍ਰਚਾਰ ਸਹੀ ਹੋਊਗਾ, ਅਸਰ ਹੋਊਗਾ ਉਹਦਾ, ਉਹ ਆਪਣਾ ਅਸਰ ਦਿਖਾਊਗਾ। ਭਗਤਾਂ ਨੇ ਸੱਚ ਦਾ ਪ੍ਰਚਾਰ ਕੀਤਾ, ਸਹੀ ਪ੍ਰਚਾਰ ਕੀਤਾ, ਉਹਦਾ ਅਸਰ ਹੋਇਆ। ਹੁਣ ਸਹੀ ਪ੍ਰਚਾਰ ਦਾ ਗਿਆਨ ਹੈ ਕਿਸੇ ਨੂੰ ਨਹੀਂ, ਤੇ ਪ੍ਰਚਾਰ ਕਰਨ ਵਾਲਿਆਂ ਦਾ ਜੀਵਨ ਇਹ ਨਹੀਂ, ਉਹਨਾਂ ਨੂੰ ਇਹ ਪ੍ਰਚਾਰ ਦੀ ਲੋੜ ਵੀ ਹੈ ਨਹੀਂ, ਲੋੜ ਤਾਂ ਮਾਇਆ ਦੀ ਹੈ।